ਜਨਮ ਅਵਤਾਰ ਗੁਰੂ ਨਾਨਕ ਦੇਵ ਜੀ ਦਾ। ਬਹੁਤ ਸਾਰੇ ਆਦਮੀ ਇਸ ਧਰਤੀ 'ਤੇ ਰਹਿੰਦੇ ਹਨ। ਅਸੀਂ ਉਹਨਾਂ ਵਿੱਚੋਂ ਕੁਝ ਨੂੰ ਯਾਦ ਕਰਦੇ ਹਾਂ, ਪਰ ਉਹਨਾਂ ਵਿੱਚੋਂ ਬਹੁਤਾਂ ਨੂੰ ਅਸੀਂ ਬਿਲਕੁਲ ਵੀ ਯਾਦ ਨਹੀਂ ਕਰਦੇ। ਮਹਾਂਪੁਰਖ ਸਾਨੂੰ ਮਹਾਨ ਵਿਚਾਰ ਦਿੰਦੇ ਹਨ, ਇਸ ਲਈ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਉਹ ਇੱਕ ਦਿਨ ਸੀ ਜਦੋਂ ਇੱਕ ਹੋਰ ਮਹਾਂਪੁਰਖ ਦਾ ਜਨਮ ਹੋਇਆ ਸੀ। ਨਾਂ ਨਾਨਕ ਸੀ। ਸਿੱਖ ਹੀ ਨਹੀਂ, ਸਾਰਾ ਸੰਸਾਰ ਉਸ ਨੂੰ ਗੁਰੂ ਕਹਿੰਦਾ ਹੈ, ਜੋ ਸਾਰਿਆਂ ਨੂੰ ਪਿਆਰ ਕਰਦਾ ਹੈ ਅਤੇ ਸਾਨੂੰ ਪਰਮਾਤਮਾ ਬਾਰੇ ਦੱਸਦਾ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਮਹਿਤਾ ਕਾਲੂ ਅਤੇ ਮਾਤਾ ਤ੍ਰਿਪਤਾ ਜੀ ਦੇ ਪਰਿਵਾਰ ਵਿੱਚ ਹੋਇਆ। ਤਲਵੰਡੀ ਵਿੱਚ ਪਾਕਿਸਤਾਨ ਨਨਕਾਣਾ ਸਾਹਿਬ ਨਾਂ ਦੇ ਇੱਕ ਪਿੰਡ ਵਿੱਚ 1469 ਵਿੱਚ ਹੋਇਆ ਸੀ। ਗੁਰੂ ਨਾਨਕ ਦੇਵ ਜੀ ਬੀਬੀ ਨਾਨਕੀ ਤੋਂ ਬਾਅਦ ਪਰਿਵਾਰ ਵਿੱਚ ਦੂਜਾ ਬੱਚਾ ਸੀ। ਜਦ ਬੱਚਾ ਗੁਰੂ ਨਾਨਕ ਦਾ ਜਨਮ ਹੋਇਆ ਸੀ ਤਾਂ ਨਰਸ, ਜਿਸਦਾ ਨਾਂ ਦੌਲਤਨ ਸੀ, ਖ਼ਬਰ ਦੱਸਣ ਲਈ ਦੌੜੀ ਆਈ ਸੀ। ਉਹ ਉਦਾਸ ਅਤੇ ਡਰੀ ਹੋਈ ਜਾਪਦੀ ਸੀ। "ਕੀ ਗੱਲ ਹੈ ਦੌਲਤਨ, ਤੂੰ ਏਨਾ ਉਦਾਸ ਕਿਉਂ ਐਂ?" ਕਾਲੂ ਜੀ ਨੇ ਪੁੱਛਿਆ। ਦੌਲਤਨ ਨੇ ਜਵਾਬ ਦਿੱਤਾ ਕਿ ਮੈਂ ਉਦਾਸ ਨਹੀਂ ਹਾਂ। ਮੈਨੂੰ ਤੁਹਾਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਪਰਿਵਾਰ ਵਿੱਚ ਤੁਹਾਡਾ ਇੱਕ ਬਹੁਤ ਹੀ ਸੁੰਦਰ ਪੁੱਤਰ ਜੰਮਿਆ ਹੈ। ਜਦੋਂ ਬੱਚੇ ਪੈਦਾ ਹੁੰਦੇ ਹਨ ਤਾਂ ਉਹ ਰੋਂਦੇ ਹਨ, ਪਰ ਇਹ ਬੱਚਾ ਰੋਇਆ ਨਹੀਂ। ਮੈਂ ਪਹਿਲਾਂ ਕਦੇ ਅਜਿਹਾ ਹੁੰਦਾ ਨਹੀਂ ਦੇਖਿਆ। ਪਰ ਜਦੋਂ ਬੱਚੇ ਦਾ ਜਨਮ ਹੋਇਆ ਤਾਂ ਮੈਂ ਇੱਕ ਚਮਤਕਾਰ ਰੌਸ਼ਨੀ ਵੇਖੀ। ਉਸ ਦੇ ਸਿਰ ਦੁਆਲੇ ਰੌਸ਼ਨੀ ਕਿਸੇ ਤਾਰੇ ਵਾਂਗ ਚਮਕ ਰਹੀ ਸੀ। ਕਾਲੂ ਜੀ ਨੂੰ ਚਿੰਤਾ ਹੋ ਰਹੀ ਸੀ, ਇਸ ਲਈ ਉਹ ਭੱਜ ਕੇ ਪੰਡਿਤ ਹਰਦਿਆਲ ਨੂੰ ਸੱਦ ਲਿਆਏ। ਝੱਟ ਹੀ ਉਹ ਉਸ ਅਜੀਬ ਬੱਚੇ ਨੂੰ ਦੇਖਣ ਲਈ ਕਾਲੂ ਜੀ ਦੇ ਨਾਲ ਆ ਗਿਆ। ਉਸ ਨੇ ਬੱਚੇ ਨੂੰ ਵੇਖਿਆ ਅਤੇ ਕੁਝ ਦੇਰ ਸੋਚਣ ਤੋਂ ਬਾਅਦ ਬੋਲਿਆ, "ਕਾਲੂ ਜੀ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਨੂੰ ਇਹ ਬੱਚਾ ਮਿਲਿਆ ਹੈ। ਜਦੋਂ ਉਹ ਵੱਡਾ ਹੋ ਜਾਵੇਗਾ ਤਾਂ ਉਹ ਇੱਕ ਮਹਾਨ ਆਦਮੀ ਹੋਵੇਗਾ। ਉਹ ਬਾਦਸ਼ਾਹ ਜਾਂ ਗੁਰੂ ਹੋ ਸਕਦਾ ਹੈ।"
ਇਹ ਸ਼ਬਦ ਸੁਣ ਕੇ ਬੀਬੀ ਨਾਨਕੀ ਬਹੁਤ ਪ੍ਰਸੰਨ ਹੋਈ ਅਤੇ ਕਹਿਣ ਲੱਗੀ, "ਮੈਨੂੰ ਯਕੀਨ ਹੈ ਪਿਤਾ ਜੀ, ਮੇਰਾ ਪਿਆਰਾ ਛੋਟਾ ਭਰਾ ਕਦੇ ਵੀ ਰਾਜਾ ਨਹੀਂ ਬਣੇਗਾ, ਉਹ ਗੁਰੂ ਹੋਵੇਗਾ। ਉਹ ਸਾਰਿਆਂ ਨੂੰ ਪਿਆਰ ਕਰੇਗਾ ਅਤੇ ਦੁਨੀਆ ਨੂੰ ਮਹਾਨ ਵਿਚਾਰ ਦੇਵੇਗਾ। ਉਹ ਸਾਰਿਆਂ ਦਾ ਦੋਸਤ ਬਣੇਗਾ। ਲੋਕ ਉਸ ਨੂੰ ਬਹੁਤ ਸਮੇਂ ਤੱਕ ਯਾਦ ਰੱਖਣਗੇ। ਉਹ ਉਸ ਨੂੰ ਗੁਰੂ ਕਹਿਣਗੇ।" ਬੇਬੇ ਨਾਨਕੀ ਦੀ ਗੱਲ ਸੁਣ ਕੇ ਸਭ ਬਹੁਤ ਹੈਰਾਨ ਹੋਏ। ਬੇਬੇ ਨਾਨਕੀ ਦੀ ਕਹੀ ਹੋਈ ਗੱਲ ਸੱਚ ਹੋ ਗਈ। ਬੱਚਾ ਵੱਡਾ ਹੋ ਕੇ ਬਹੁਤ ਹੀ ਸਿਆਣਾ ਆਦਮੀ ਬਣ ਗਿਆ। ਅਸੀਂ ਅਜੇ ਵੀ ਉਸ ਨੂੰ ਯਾਦ ਕਰਦੇ ਹਾਂ। ਅਸੀਂ ਅਜੇ ਵੀ ਉਸ ਦੇ ਮਹਾਨ ਵਿਚਾਰਾਂ ਦਾ ਆਨੰਦ ਮਾਣਦੇ ਹਾਂ। ਇਸ ਮਹਾਨ ਆਦਮੀ ਨੇ ਸਾਨੂੰ ਹਰ ਕਿਸੇ ਨੂੰ ਪਿਆਰ ਕਰਨਾ ਸਿਖਾਇਆ ਹੈ, ਚਾਹੇ ਉਹ ਕਾਲਾ ਹੋਵੇ ਜਾਂ ਗੋਰਾ, ਅਮੀਰ ਹੋਵੇ ਜਾਂ ਗਰੀਬ, ਮਰਦ ਜਾਂ ਔਰਤ। ਉਸ ਨੇ ਕਿਹਾ, "ਪਰਮਾਤਮਾ ਇੱਕ ਹੈ ਅਤੇ ਅਸੀਂ ਸਾਰੇ ਉਸਦੇ ਬੱਚੇ ਹਾਂ। ਆਓ ਅਸੀਂ ਸਾਰੇ ਉਹੀ ਕਰਨ ਦੀ ਕੋਸ਼ਿਸ਼ ਕਰੀਏ ਜੋ ਇਸ ਮਹਾਨ ਆਦਮੀ ਨੇ ਸਾਨੂੰ ਕਰਨ ਲਈ ਕਿਹਾ ਹੈ। ਆਓ ਇਕੱਠੇ ਖੇਡੀਏ, ਗਾਈਏ, ਖਾਈਏ ਅਤੇ ਨੱਚੀਏ। ਆਓ ਅਸੀਂ ਇੱਕ ਦੂਜੇ ਨੂੰ ਵੱਧ ਤੋਂ ਵੱਧ ਪਿਆਰ ਕਰੀਏ।